Mission 2017 ਦੇ ਮੱਦੇਨਜ਼ਰ ਚੋਣ ਰਣਨੀਤੀ ਤਹਿਤ ਕਾਂਗਰਸ ਪਾਰਟੀ ਨੇ ਪੰਜਾਬ ਨੂੰ 6 ਜ਼ੋਨਾਂ ਵਿੱਚ ਵੰਡਿਆ ਤੇ ਸੀਨੀਅਰ ਲੀਡਰਾਂ ਨੂੰ ਜ਼ੋਨਾਂ ਦਾ ਇੰਚਾਰਜ ਬਣਾਇਆ ਗਿਆ। ਇਹਨਾਂ ਜ਼ੋਨਾਂ ਵਿੱਚ ਲੀਡਰ ਵੱਖ-ਵੱਖ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਹਿਤ ਪਰਨੀਤ ਕੌਰ ਅਤੇ ਰਜਿੰਦਰ ਕੌਰ ਭੱਠਲ ਸੰਗਰੂਰ ਦੇ ਲਹਿਰਾਗਾਗਾ ਵਿੱਚ ਪਹੁੰਚੇ। ਇਸ ਮੌਕੇ ਪਰਨੀਤ ਕੌਰ ਨੇ ਆਪ ਦੇ ਯੂਥ ਮੈਨੀਫੈਸਟੋ ਦੇ ਕਵਰ ਪੇਜ ਤੇ ਗੁਰੂ ਗ੍ਰੰਥ ਸਾਹਿਬ ਦੀ ਤਸਵੀਰ ਛਾਪਣ ਅਤੇ ਇਸ ਦੀ ਤੁਲਨਾ ਧਾਰਮਿਕ ਗ੍ਰੰਥਾਂ ਨਾਲ ਕੀਤੇ ਜਾਣ ਦੇ ਮਸਲੇ ਤੇ ਆਮ ਆਦਮੀ ਪਾਰਟੀ ਨੂੰ ਘੇਰਿਆ।
ਇਹਨਾਂ ਨੂੰ ਜਦ ਭਾਵਨਾ ਹੀ ਨਹੀਂ ਪਤਾ ਪੰਜਾਬ ਦੀਆਂ, ਧਾਰਮਿਕਤਾ ਇੱਕ ਪਾਸੇ ਛੱਡੋ, ਬਹੁਤ ਉੱਚੀ ਗੱਲ ਹੈਗੀ ਹੈ, ਤਾਂ ਇਹਨਾਂ ਨੂੰ ਇਹ ਗੱਲਾਂ ਦੇ ਵਿੱਚ ਪੈਣਾ ਨਹੀਂ ਚਾਹੀਦਾ। ਇਹਨਾਂ ਨੂੰ ਤਾਂ ਐਂ ਲੱਗਿਆ ਕਿ ਪਤਾ ਨਹੀਂ ਇਹ ਕਿੱਥੋਂ ਟਪਕ ਕੇ ਆ ਗਏ, ਆਪੇ ਹੀ ਰੱਬ ਬਣ ਕੇ ਆ ਗਏ। ਪਰ ਇਹ ਗੱਲ ਜਿਹੜੀ ਧਰਮ ਨੂੰ ਇਹਦੇ ਵਿੱਚ ਨਹੀਂ ਲਿਆਉਣਾ ਚਾਹੀਦਾ ਔਰ ਇਹਨਾਂ ਨੂੰ ਬਿਲਕੁਲ ਆਪਣਾ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਇਹ ਖਾਲੀ ਮਾਫੀ ਨਾਲ ਨਹੀਂ ਹੁੰਦੀ। ਆਪਣੇ ਆਪ ਨੂੰ ਇਹ ਬਹੁਤ ਇੰਟੈਲੀਜੈਂਟ ਸਮਝਦੇ ਹੈ, IT ਦਾ ਯੁੱਗ ਹੈ, ਜੇ ਇੰਨੀ ਗੱਲ ਨਹੀਂ ਪਤਾ ਕਿ ਲੋਕਾਂ ਦੀਆਂ ਭਾਵਨਾਵਾਂ ਕੀ ਹੈ, ਲੋਕਾਂ ਦੇ ਕੋਈ ਵੀ ਮਜ਼ਹਬ ਹੋਏ, ਕੋਈ ਵੀ ਧਰਮ ਹੋਏ, ਉਸ ਦੀ ਬਿਲਕੁਲ ਬੇਅਦਬੀ ਨਹੀਂ ਕਰਨੀ ਚਾਹੀਦੀ।
ਨਾ ਸਿਰਫ ਪਰਨੀਤ ਕੌਰ ਬਲਕਿ ਰਜਿੰਦਰ ਕੌਰ ਭੱਠਲ ਨੇ ਵੀ ਆਪ ਤੇ ਕਈ ਨਿਸ਼ਾਨੇ ਸਾਧੇ। ਉਹਨਾਂ ਆਪ ਦੇ ਯੂਥ ਮੈਨੀਫੈਸਟੋ ਨੂੰ ਝੂਠ ਦਾ ਪੁਲਿੰਦਾ ਕਰਾਰ ਦਿੱਤਾ।
ਰੱਦੀ ਦੀ ਟੋਕਰੀ ਦੇ ਬਰਾਬਰ ਹੈ। ਇਹ ਉਹ ਸਾਰੇ ਵਾਅਦੇ ਕੇਜਰੀਵਾਲ ਨੇ ਪੰਜਾਬ ਦੇ ਚੋਣ ਮੈਨੀਫੈਸਟੋ 'ਚ ਪਾਏ ਆ, ਕੱਢ ਕੇ ਦੇਖੋ ਤੁਸੀਂ, ਡਾਊਨਲੋਡ ਕਰੋ। ਜਿਹੜੇ ਦਿੱਲੀ ਕਿਹਾ, ਦਿੱਲੀ ਨੇ ਕਿਹਾ ਸੀ ਮੈਂ ਆਪਣਾ ਕਰੂੰਗਾ, ਉਹ ਲੈਪਟਾਪ ਦੇਊਂਗਾ, ਵਾਈਫਾਈ ਫ੍ਰੀ ਕਰੂੰਗਾ, ਨੌਕਰੀਆਂ ਦੇਊਂਗਾ, ਬਹੁਤ ਸਕੂਲ ਖੋਲੂੰਗਾ, 500 ਸਕੂਲ ਖੋਲੂੰਗਾ। ਨਾਲ ਹੀ ਇਹਨੇ ਬੜੀਆਂ ਕੁਛ ਹੋਰ ਕਿਹਾ, ਮੈਂ ਬਿਜਲੀ ਮੁਫਤ ਦੇਊਂ, ਪਾਣੀ ਮੁਫਤ ਦੇਊਂ, ਕੋਠੀ ਨਹੀਂ ਲਊਂ, ਕਾਰ ਨਹੀਂ ਲਊਂ, ਤਨਖਾਹ ਨਹੀਂ ਲਊਂ। ਉਹ ਸਾਰਿਆਂ ਨੂੰ ਤਾਂ ਪਤਾ ਹੀ ਹੈ ਕਿ ਨਾ ਸਾਰੇ ਕੁਫਰ ਬਣ ਗਿਆ ਉਹ। ਤੇ ਇਸ ਝੂਠ ਤੇ ਕੁਫਰ ਦੇ ਉੱਤੇ ਪੰਜਾਬ ਦੇ ਲੋਕ ਹੁਣ ਇਤਬਾਰ ਨਹੀਂ ਕਰਨ ਲਈ ਤਿਆਰ।
ਆਪ ਦੇ ਨਾਲ ਨਾਲ Shiromani Akali Dal ਵੀ ਭੱਠਲ ਦੇ ਨਿਸ਼ਾਨੇ ਤੇ ਰਿਹਾ।
ਜਿਹੜੀਆਂ ਦੂਜੀਆਂ ਸਾਡੀਆਂ ਵਿਰੋਧੀ ਪਾਰਟੀਆਂ, ਚਾਹੇ ਉਹ ਆਪ ਵਾਲੇ ਹੈ, ਚਾਹੇ ਉਹ ਬਾਦਲ ਹੋਣੀ ਹੈ, ਇਹਨਾਂ ਨੇ ਹੁਣ ਮੂੰਹ ਮੋੜ ਲਏ ਖੁੱਡਾਂ ਵਾਲੇ ਪਾਸੇ ਨੂੰ ਜਾਣ ਵਾਸਤੇ। ਡਾਊਨ ਆਉਣ ਲੱਗਿਆ ਨਾ ਸਾਰਾ ਦਾ ਹਾਲਾਤ। ਅਕਾਲੀਆਂ ਦਾ ਬਾਜਾ ਵਜਾਈ ਦੇਣਾ ਉਹਨਾਂ ਨੇ, ਕਿਉਂਕਿ 9.5 ਸਾਲ ਤੋਂ ਸਾਰੇ ਵਰਗਾਂ ਦੇ ਲੋਕਾਂ ਦੇ ਨਾਲ ਜੋ ਧੱਕੇ ਕੀਤੇ ਹੈ, ਤੇ ਉਹ ਲੋਕ ਇਹਨਾਂ ਤੋਂ ਅੱਕੇ ਪਏ ਹੈ।